ਅੱਖਾਂ ਦੀ ਵੀ ਸਵੈਲਿੰਗ ਘੱਟ ਗਈ ਹੈ।
ਹਾਂ, ਸਵੈਲਿੰਗ ਥੋੜਾ ਜਿਹਾ ਨਾ ਡ੍ਰੌਪ ਹੋਣਾ।
ਹੋਇਆ ਕਿਦੋਂ ਹੋਇਆ, ਕਿੱਥੇ ਸੀ ਇਹ, ਕਿੱਥੇ?
ਇਹ ਆਪਣਾ ਡਾਕਟਰ ਸਾਹਿਬ, ਜਿਹੜਾ ਔਜਲਾ ਬਾਈਪਾਸ ਨਹੀਂ, ਜਿਹੜਾ ਕੋਠੇ ਪਿੰਡ ਵਾ।
ਹਾਂ, ਜਦੋਂ ਦੇ ਤੁਸੀਂ ਐਂਟਰੀ ਕਰਦੇ ਹੋ।
ਹਾਂਜੀ।
ਉਹਦੇ ਲਾਗੇ।
ਉੱਥੇ ਲਾਗੇ ਆਣ ਕੇ ਨਾ, ਤੇ ਮੈਨੂੰ ਤੇ ਡੋਰ ਦਾ ਪਤਾ ਹੀ ਲੱਗਾ।
ਜੀ, ਜੀ।
ਮੇਰੇ ਮੋਟਰਸਾਈਕਲ ਦੀ ਸਪੀਡ ਮਾਰ ਕੇ ਕੋਈ 25। ਆਹੋ ਠੀਕ। ਅੱਗੇ ਪਹਿਲਾਂ ਸੀ, ਕੱਲ੍ਹ ਤੋਂ ਪੂਰਾ ਕਵਰ ਹੀ ਨਾ, ਥੋੜਾ ਮੁਸ਼ਕਿਲ ਹੀ ਥੋੜਾ।
ਬੈਟਰ ਲੱਗ ਰਿਹਾ ਅੱਗੇ ਨਾਲੋਂ।
ਅੱਗੇ ਨਾਲੋਂ।
ਸਿਪਲੌਕਸ ਆਈ ਡ੍ਰੌਪ ਵੀ ਨਾਲ ਇੱਕ ਐਡ ਕਰ ਦਿਓ ਨਾ ਅੱਖ 'ਚ।
ਕੀ ਨਾਂ ਆਪਣਾ, ਕਿੱਥੋਂ ਕਿੱਥੇ ਜਾ ਰਹੇ ਤੇ ਕੀ ਸਾਰਾ ਹੋਇਆ ਹੁਣ?
ਭਾਜੀ, ਨਾਮ ਮੇਰਾ ਜਤਿੰਦਰ ਸਿੰਘ ਤੇ ਪਿੰਡ ਮੇਰਾ ਪੰਧੇਰ ਜੇ, ਤੇ ਮੈਂ ਆਪਣੇ ਬ੍ਰਦਰ ਦੀ ਦਵਾਈ ਲੈਣ ਗੁਰਦਾਸਪੁਰ ਆ ਰਿਹਾ ਸੀ ਤੇ ਕੋਠੇ ਪਿੰਡ ਲਾਗੇ ਚਾਈਨਾ ਡੋਰ ਫਿਰਨ ਕਰਕੇ ਭਾਜੀ ਮੇਰਾ ਇਹ ਪੂਰਾ ਡੈਮੇਜ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਆਪਣੇ ਦੋਸਤ ਨੂੰ ਫੋਨ ਕੀਤਾ, ਉਹਨੇ ਮੈਨੂੰ ਸਿਵਲ ਹਸਪੀਟਲ ਖੜਿਆ। ਉੱਥੇ ਜਾ ਕੇ ਉਹਨੇ ਫਿਰ ਇੱਧਰ ਰੈਫਰ ਕਰਤਾ।
ਕਿੰਨੇ ਸਟਿਚ ਲੱਗੇ ਨੇ?
ਘੱਟ ਤੋਂ ਘੱਟ 30-35।
ਮਸਾਂ ਜਾਨ ਬਚੀ?
ਮਸਾਂ ਜਾਨ ਬਚੀ ਹੈ, ਪੱਗ ਬੱਧੀ ਸੀ, ਪੱਗ ਦੇ ਵਿੱਚੋਂ ਦੀ ਇੰਨਾ ਨੁਕਸਾਨ ਹੋ ਗਿਆ।
ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹੋ ਕਰਨਾ ਚਾਹੁੰਦਾ ਕਿ ਵੀ ਚਾਈਨਾ ਡੋਰ ਦਾ ਇਸਤੇਮਾਲ ਨਹੀਂ ਹੋਣਾ ਚਾਹੀਦਾ।
ਦੱਸੋ, ਦੱਸ ਦਿਓ ਜੀ, ਕਦੋਂ ਇਹ ਪੇਸ਼ੈਂਟ ਆਇਆ ਸੀ ਤਾਂ ਕੀ ਹਾਲਾਤ ਸੀ ਇਹਦੇ?
ਵੇਖੋ ਜੀ, ਕੱਲ੍ਹ ਸ਼ਾਮੀਂ ਸਾਡੇ ਕੋਲ ਇਹ ਪੇਸ਼ੈਂਟ ਆਇਆ ਵਾ, ਕੋਈ ਸ਼ਾਮੀਂ ਕੋਈ 7 ਕੁ ਵਜੇ ਪੇਸ਼ੈਂਟ ਆਇਆ ਸਾਡੇ ਕੋਲ। ਇਹਨਾਂ ਦਾ ਇਹ ਚਾਈਨਾ ਡੋਰ ਦੇ ਨਾਲ ਇੰਜਰ ਹੋ ਗਿਆ ਸੀ ਕਾਫੀ ਜ਼ਿਆਦਾ। ਪੇਸ਼ੈਂਟ ਕਹਿ ਰਹੇ, ਜੋ ਇਹਨਾਂ ਨੇ ਪੇਸ਼ੈਂਟ ਨੇ ਦੱਸਿਆ ਹੋਇਆ ਹੈ ਕਿ ਅਸੀਂ ਪਿੰਡੋਂ ਆ ਰਿਹਾ ਸੀ ਕਿਤੇ ਮੈਡੀਸਨ ਲੈਣ ਵਾਸਤੇ ਆਪਣੇ ਬ੍ਰਦਰ ਦੀ, ਤੇ ਜਦੋਂ ਔਜਲਿਆਂ ਦੇ ਲਾਗੇ ਆਇਆ ਤੇ ਉਹਦੇ ਡੋਰ ਜਿਹੜੀ ਆ ਫੋਰਹੈਡ, ਮੱਥੇ ਤੇ, ਆਈਬ੍ਰੋ ਤੇ, ਤੇ ਨੱਕ ਦੇ ਉੱਪਰ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਇੰਜਰ ਹੋ ਗਿਆ ਸੀ, ਜਿਹਦੇ ਕਰਕੇ ਇਹਨਾਂ ਦੀ ਕਾਫੀ ਬਲੀਡਿੰਗ ਹੋ ਗਈ ਆ। ਅਜੇ ਉਹ ਪੇਸ਼ੈਂਟ ਵਿਚਾਰੇ ਕਹਿ ਰਹੇ ਸੀ ਕਿ ਜਿਹਦੇ ਮੈਂ ਪੱਗ ਬੰਨ੍ਹਣ ਦੇ ਬਾਵਜੂਦ ਵੀ ਮੇਰੀ ਇੰਨੀ ਬਲੀਡਿੰਗ ਹੋ ਗਈ ਆ।
ਤੇ ਇਹ ਪੱਗ ਦੇ ਨਾਲ ਵੀ ਇੰਨੀ ਬਲੀਡਿੰਗ ਹੋ ਗਈ ਹੈ ਤੇ ਜਾਂ ਉਸ ਤਰ੍ਹਾਂ ਹੁੰਦਾ ਪੇਸ਼ੈਂਟ ਤੇ ਵੈਸੇ ਹੀ ਉਹਨਾਂ ਦਾ ਕੰਮ ਖਰਾਬ ਹੋ ਜਾਣਾ ਸੀ, ਕਾਫੀ ਇੰਜਰ ਹੋ ਜਾਣਾ ਸੀ ਉਹਨਾਂ ਨੇ। ਬਟ ਚਲੋ ਹੁਣ ਇਸ ਵੇਲੇ ਪੇਸ਼ੈਂਟ ਬੈਟਰ ਆ, ਇਹਨਾਂ ਦੀ ਰਿਪੇਅਰ ਵਗੈਰਾ ਕਰ ਦਿੱਤੀ ਹੋਈ ਆ ਤੇ ਪੇਸ਼ੈਂਟ ਕੰਫਰਟੇਬਲ ਆ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਜਾਂ ਪ੍ਰਸ਼ਾਸਨ ਨੂੰ?
ਵੇਖੋ ਸਰ, ਮੈਂ ਤਾਂ ਇੱਕੋ ਹੀ ਕਹਿਣਾ ਚਾਹੁੰਦਾ ਵੀ ਚਾਈਨਾ ਡੋਰ ਦੀ ਨਾ ਵਰਤੋਂ ਕੀਤੀ ਜਾਏ। ਚਾਈਨਾ ਡੋਰ ਵੇਖੋ ਪੰਛੀਆਂ ਨੂੰ, ਇਨਸਾਨ ਨੂੰ, ਸਾਰਿਆਂ ਨੂੰ ਜਿਹੜਾ ਨੁਕਸਾਨ ਪਹੁੰਚਾ ਰਿਹਾ ਹੈ। ਸਾਰੇ ਆਪਣੇ ਜਿੰਨੇ ਵੀ ਪ੍ਰਸ਼ਾਸਨ ਦੇ ਆ, ਸਾਰਿਆਂ ਨੂੰ ਇਹੋ ਹੀ ਅਪੀਲ ਕੀਤੀ ਹੈ ਕਿ ਇਹਨਾਂ ਨੂੰ ਬੰਦ ਕੀਤਾ ਜਾਏ।
ਜਿੰਨਾ ਭਾਈ ਸਾਹਿਬ ਦੇ ਡੈਮੇਜ ਹੋਇਆ ਸੀ, ਜੇ ਸਮੇਂ ਸਿਰ ਨਾ ਪਹੁੰਚਦੇ ਤੇ ਬਲੱਡ ਨਾਲ ਲੋਕਾਂ ਨਾਲ ਡੈਥ ਹੋ ਸਕਦੀ।
ਵੇਖੋ ਸਰ, ਇਹਨਾਂ ਦੀ ਬਲੀਡਿੰਗ ਜਿੰਨੀ ਕੁ ਹੋ ਚੁੱਕੀ, ਬਹੁਤ ਜ਼ਿਆਦਾ ਬਲੀਡਿੰਗ ਹੋ ਚੁੱਕੀ। ਨੱਕ ਦੀ ਜਿਹੜੀ ਬੋਨ ਆ ਉਹ ਵੀ ਦਿਖ ਰਹੀ ਸੀ, ਉੱਪਰੋਂ ਫੋਰਹੈਡ ਦੀ ਬੋਨ ਆ ਉਹ ਵੀ ਨਜ਼ਰ ਆ ਰਹੀ ਸੀ। ਕਾਫੀ ਜ਼ਿਆਦਾ ਇੰਜਰ ਹੋ ਚੁੱਕਾ ਹੈ, ਕਾਫੀ ਇਹਨਾਂ ਦੀ ਨੁਕਸਾਨ ਹੋ ਜਾਣਾ ਸੀ ਜਾਂ ਟਾਈਮ ਸਿਰ ਨਾ ਲੈ ਕੇ ਆਉਂਦੇ ਤਾਂ ਜਾਨ ਖਤਰੇ 'ਚ ਸੀ।
ਜਾਂ।